ਵਾਹਿਗੁਰੂ ਜੀ, ਵਾਹਿਗੁਰੂ ਜੀ। ਸਰੋਵਰ ਦੇ ਇਸ਼ਨਾਨ ਦਾ ਲੁਤਫ ਲੈਂਦੇ ਹੋਏ ਅੰਕਲ ਜੀ ਸਰਦਾਰ ਰਵੇਲ ਸਿੰਘ ਜੀ। ਤੇ
ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ। ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ। ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਨਾਨਕ ਨਾਮ ਮਿਲੈ, ਨਾਨਕ ਨਾਮ ਮਿਲੈ, ਨਾਮ ਮਿਲੈ।
ਇਹ ਸਰੋਵਰ ਸਾਹਿਬ ਆ ਤੇ ਆਲੇ ਦੁਆਲੇ ਜਿੰਨੇ ਪਹਾੜ ਆ, ਇੱਥੇ ਸੱਤ ਚੋਟੀਆਂ ਵਾ ਤੇ ਸੱਤਾਂ ਚੋਟੀਆਂ ਤੇ ਨਿਸ਼ਾਨ ਸਾਹਿਬ ਝੂਲਦਾ ਵਾ ਤੇ ਧੁੰਦ ਦਾ ਕਰਕੇ ਜਿੱਦਾਂ ਪਈ ਆ, ਉਹਦਾ ਕਰਕੇ ਦੂਰੋਂ ਦਿਖਾਈ ਨਹੀਂ ਦਿੰਦਾ। ਇਹ ਇੱਧਰ ਸੰਗਤ ਦੇ ਇਸ਼ਨਾਨ ਕਰਨ ਵਾਸਤੇ ਸ਼ੈੱਡ ਬਣਿਆ। ਇੱਧਰ ਸਰੋਵਰ ਸਾਹਿਬ ਦੇ ਕਰੋ ਦਰਸ਼ਨ ਨਾਲ ਤੇ ਸਰੋਵਰ ਦੇ ਆਲੇ ਦੁਆਲੇ ਸਾਰਾ ਪਹਾੜ ਹੀ ਆ ਤੇ ਪਹਾੜ ਦੀਆਂ ਸੱਤ ਚੋਟੀਆਂ ਤੇ ਸੱਤਾਂ ਚੋਟੀਆਂ ਤੇ ਨਿਸ਼ਾਨ ਸਾਹਿਬ ਝੂਲਦਾ ਵਾ। ਤੇ ਇਹ ਸਾਹਮਣੇ ਦਰਬਾਰ ਸਾਹਿਬ ਦੇ ਸੱਚਖੰਡ hemkuntsahib ਦੇ ਦਰਸ਼ਨ ਕਰਨੇ ਤੁਸੀਂ। ਸੰਗਤ ਦਾ ਜਿਹੜਾ ਪਹਿਰਾ ਹੁਣ ਘਟਦਾ ਜਾਂਦਾ, ਸੰਗਤ ਵਾਪਸੀਆਂ ਨੂੰ ਤੁਰ ਪਈ ਹੁਣ ਸਾਰੀ।
ਅਸੀਂ ਵੀ ਹੁਣ ਬਾਬੇ ਦੇ ਇਸ਼ਨਾਨ ਪਾਣੀ ਕਰਕੇ, ਦਰਸ਼ਨ ਮੇਲੇ ਕਰਕੇ, ਗਰਮਾ ਗਰਮ ਚਾਹ ਤੇ ਖਿਚੜੀ ਛਕ ਕੇ ਤੇ ਥੱਲੇ ਨੂੰ ਜਾਣ ਦੀ ਤਿਆਰੀ ਕਰ ਲਈ ਆ। ਤੇ ਸਮਾਂ ਕਰੀਬ ਸਵਾ ਕੁ ਦੋ ਦਾ ਹੋ ਗਿਆ ਹੁਣ। ਚਾਰ ਕੁ ਘੰਟੇ ਇੱਥੇ ਅਸੀਂ ਠਹਿਰੇ ਸੀਗੇ। ਹੁਣ ਕਰੀਏ ਵਾਪਸੀ ਥੱਲੇ ਨੂੰ। ਸਰੋਵਰ ਦੀ ਇੱਕ ਸਾਈਡ ਤੇ ਮੰਦਿਰ ਬਣਿਆ ਸ਼੍ਰੀ ਲੋਕਪਾਲ ਜੀ ਦਾ ਤੇ ਦੂਸਰੀ ਸਾਈਡ ਤੇ ਸੱਚਖੰਡ ਸਾਹਿਬ ਆ, ਤੇ ਦੋਵੇਂ ਸਥਾਨ ਬਿਲਕੁਲ ਨੇੜੇ ਨੇੜੇ ਨੇ। ਮੈਂ ਸੋਚਿਆ ਵੀ ਚੱਲ ਇੱਧਰੋਂ ਵੀ ਦਰਸ਼ਨ ਮੇਲੇ ਕਰ ਜਾਂਦੇ ਆ। ਇਹ ਦਰਸ਼ਨ ਕਰ ਸਕਦੇ ਹਾਂ ਆਪਾਂ ਸੱਚਖੰਡ ਸਾਹਿਬ ਦੀ ਬੈਕ ਸਾਈਡ ਦਾ। ਇੱਧਰ ਇਹ ਮੰਦਿਰ ਆ। ਔਰ ਪੁਜਾਰੀ ਜੀ ਠੀਕ ਹੋ? ਜੈ ਸ਼੍ਰੀ ਰਾਮ, ਜੈ। और आप भी इधर ही रहते हो रात भर? ठीक है, ओके, ਚਲੋ ਬੜੀਆ, ਬਹੁਤ ਵਧੀਆ ਦਰਸ਼ਨ ਮੇਲੇ ਹੋ ਗਏ ਗੁਰੂ ਘਰ ਦੇ। ਤੇ ਦਰਸ਼ਨ ਮੇਲੇ ਕਰਕੇ ਤੇ ਹੁਣ ਜਾ ਰਹੇ ਹਾਂ ਆਪਾਂ ਵਾਪਸੀ। ਇਹ ਸੱਚਖੰਡ ਸ੍ਰੀ hemkuntsahib ਦੇ ਬੈਕ ਸਾਈਡ ਦੀ ਆ, ਜਿੱਥੇ ਆ ਕੰਮ ਚੱਲਣ ਦਿਆ ਸ਼ੈੱਡ ਦਾ। ਤਾਂ ਸੋਚਿਆ ਆਏ ਤਾਂ ਹੈਗੇ ਆ, ਚੱਲ ਆਲੇ ਦੁਆਲੇ ਸਾਰੇ ਇੱਕ ਵਾਰੀ ਗੇੜਾ ਮਾਰ ਕੇ ਦੇਖ ਹੀ ਲਈਏ ਕਿ ਕੀ ਸਿਸਟਮ ਚੱਲਣ ਦਿਆ ਇੱਧਰ, ਨਾਲੇ ਦੇਖਣਾ ਵੀ ਚਾਹੀਦਾ। ਮੌਸਮ ਪੰਜ ਮਿੰਟ 'ਚ ਹੀ ਖਰਾਬ ਹੋ ਜਾਂਦਾ, ਪੰਜ ਮਿੰਟ 'ਚ ਹੀ ਸਹੀ ਹੋ ਜਾਂਦਾ। ਲਓ ਜੀ, ਸੰਗਤ ਨੇ ਵਾਪਸੀ ਭਰਤੀ ਆ ਠਾਹ ਨੂੰ ਤੇ ਆਹ ਸਾਰਿਆਂ ਦੀਆਂ ਟੈਕਸੀਆਂ ਖਲੋਤੀਆਂ ਵਾ ਤੇ ਆਪੋ ਆਪਣੀਆਂ ਵੇਟ ਕਰਨ ਦੀਆਂ ਤੇ ਫੌਜਾਂ ਆਪੋ ਆਪਣੀ ਗੱਡੀ ਤੇ ਬਹਿੰਦੀਆਂ ਜਾਂਦੀਆਂ ਤੇ ਠਾਹ ਤੁਰੀਆਂ ਜਾਂਦੀਆਂ। ਤੇ ਹੁਣ ਸਿੱਧਾ ਥੱਲੇ ਜਾਣਾ ਗੋਬਿੰਦ ਧਾਮ, ਉੱਥੇ ਜਾ ਕੇ ਕਮਰਾ ਲੈ ਕੇ ਮਜ਼ੇ ਨਾਲ ਨਾਲੇ ਦਰਸ਼ਨ ਮੇਲੇ ਕਰਾਂਗੇ, ਨਾਲੇ ਉੱਥੇ ਬਾਜ਼ਾਰ ਦੇਖਦੇ ਹਾਂ ਤੇ ਰੈਸਟ ਮਾਰਾਂਗੇ ਤੇ ਸਵੇਰ ਦਾ ਸਵੇਰ ਦਾ ਦੇਖਾਂਗੇ ਵੀ ਕੀ ਕਰਨਾ। ਤੇ ਸਾਡਾ ਬੰਦਾ ਉਹ 'ਚ ਖਹਿੜਾ ਕਰਕੇ ਬੈਠਾ ਦਾ, ਸਵੇਰੇ ਫੁੱਲਾਂ ਵਾਲੀ ਘਾਟੀ ਦੇਖਣੀ ਆ। ਤੇ ਛੇ ਸੱਤ ਵਾਰ ਅੱਗੇ ਆਏ ਆ ਤੇ ਹਰ ਵਾਰ ਮਨ ਦੇ ਵਿੱਚ ਇਹ ਭੜਕਣਾ ਜਿਹੀ ਰਹਿ ਜਾਂਦੀ ਆ ਵੀ ਫੁੱਲਾਂ ਵਾਲੀ ਘਾਟੀ ਵਾਲਾ ਕੀੜਾ ਕੱਢਣਾ। ਤੇ ਐਤਕੀ ਸੋਚਿਆ ਵਾ ਵੀ ਗੁਰੂ ਮਹਾਰਾਜ ਦੇ ਪਹਿਲੋਂ ਦਰਸ਼ਨ ਮੇਲੇ ਕਰਕੇ ਤੇ ਇੱਕ ਦਿਨ ਕੱਢਣਾ ਵਾ ਇਹ ਫੁੱਲਾਂ ਵਾਲੀ ਘਾਟੀ ਵਾਲਾ, ਤੇ ਗੁਰੂ ਮਹਾਰਾਜ ਕਿਰਪਾ ਕਰਨ। ਸਵੇਰੇ ਦੇਖਦੇ ਜੇ ਪੋਸੀਬਲ ਹੋ ਸਕਿਆ ਤੇ ਜਾਵਾਂਗੇ, ਮੌਸਮ ਦੇ ਹਿਸਾਬ ਨਾਲ ਦੇਖਾਂਗੇ। ਜੇ ਤੇ ਹੋਇਆ ਦਰਸ਼ਨ ਉੱਧਰ ਵੀ ਕਰ ਆਵਾਂਗੇ, ਨਹੀਂ ਤੇ ਫਿਰ ਵਾਪਸੀ ਤੇ ਹੈਗੀ ਆ।
ਆ ਜਾ ਆ ਜਾ ਸਿੰਘਾ, ਆ ਜਾ, ਟੂ ਮੱਚ ਲੇਟ। ਆ ਜਾ ਆ ਜਾ, ਬਹਾਨੇ ਨਾ ਬਣਾ ਹੁਣ, ਬਹਾਨੇ ਬਹੁਤ ਬਣਾਉਂਦਿਆਂ ਤੂੰ। ਆ ਜਾ ਆ ਜਾ, ਪਹਿਲਾਂ ਤੈਨੂੰ ਮਹਾਂ ਲਿਆਂਦਾ, ਆਉਣਾ ਨਹੀਂ ਉੱਥੋਂ, ਤੇਰੇ ਨਖਰੇ ਨਹੀਂ ਸੀ। ਚਲੀਏ ਸਾਥੀ, ਹੈ ਕਰ ਗੱਡੀਆਂ ਤਿਆਰ। ਮੇਰੀ ਗੱਡੀ ਸਪੈਸ਼ਲ ਆ। ਮਾਰ ਸੇਠਾ, ਮਾਰ ਛਾਲ। ਆਉਂਦੇ ਆਉਂਦੇ। ਕਿਦਾਂ ਬਣ ਜਵਾਨ ਬਣ ਨਤੇਸ਼ ਸਿਆਂ, ਜਵਾਨ ਬਣ, ਕੀ ਗੱਲ ਆ? ਮਾਰ ਮਾਰ, ਘੁਮਾ ਕੇ ਲੱਤ ਮਾਰ। ਏ ਬੱਲੇ ਸ਼ੇਰ ਦੇ। ਗੋਬਿੰਦ ਧਾਮ ਵਿਖੇ ਸੰਗਤਾਂ ਪਹੁੰਚ ਚੁੱਕੀਆਂ ਤੇ ਸਮਾਂ ਕਰੀਬ ਹੋ ਗਿਆ ਤਿੰਨ ਵੱਜ ਕੇ ਦਸ ਪੰਦਰਾਂ ਮਿੰਟ ਦਾ ਕਰੀਬ ਇੰਨਾ ਕੀ ਆ। ਤੇ ਇੱਥੇ ਪਹੁੰਚ ਗਏ ਆ ਤੇ ਪਹੁੰਚ ਕੇ ਹੁਣ ਗੁਰੂ ਘਰ ਦਰਸ਼ਨ ਮੇਲੇ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਦੇਖਦੇ ਹਾਂ ਅੱਗੇ ਦਾ ਕੀ ਪਲਾਨ ਆ। ਜਿੱਦਾਂ ਪਲਾਨ ਹੋਇਆ ਉਸੇ ਤਰ੍ਹਾਂ ਕਰਾਂਗੇ। ਕੋਸ਼ਿਸ਼ ਤੇ ਇਹ ਆ ਕਿ ਰਾਤ ਇੱਥੇ ਠਹਿਰਾਂਗੇ। ਅੱਗੇ ਦੇਖੋ ਕੀ।